ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਆਪਾਂ ਕੱਲ੍ਹ ਵੀ ਕਿਆਸ ਅਰਾਈਆਂ ਲਾਈਆਂ ਸੀ ਵੀ ਜਿੱਦਾਂ ਦੇ ਜੋੜ ਤੋੜ ਚੱਲ ਰਹੇ ਆ, ਜਿੱਦਾਂ ਦੀ ਟਿਕਟਾਂ ਵੰਡ ਹੋ ਰਹੀ ਹੈ, ਤਾਂ ਵੈਸੇ ਹਰ ਵਾਰੀ ਹੁੰਦਾ, ਰੌਲਾ ਪੈਂਦਾ ਹੀ ਪੈਂਦਾ ਹੈ ਨਾ। ਆਪਾਂ ਗੱਲਬਾਤ ਕਰਦੇ ਸੰਗਰੂਰ ਦੀ, ਪਰ ਢੀਂਡਸਾ ਪਰਿਵਾਰ ਜਿਹੜਾ ਕਾਫੀ ਲੰਮੇ ਸਮੇਂ ਤੋਂ ਪਾਸੇ ਰਿਹਾ, ਫਿਰ ਉਹਨੂੰ ਸਰਪ੍ਰਸਤ ਬਣਾਇਆ ਗਿਆ, ਉਹਨੂੰ ਮਨਾਇਆ ਗਿਆ, ਫਿਰ ਬੀਬੀ ਜਗੀਰ ਕੌਰ ਨੂੰ ਵੀ ਲਿਆਂਦਾ। ਕੱਲ੍ਹ ਬੀਬੀ ਜਗੀਰ ਕੌਰ ਨੇ ਵੀ ਇਤਰਾਜ਼ ਜਤਾਇਆ ਸੀਗਾ ਵੀ ਢੀਂਡਸਾ ਪਰਿਵਾਰ ਨੂੰ ਅੱਖੋਂ ਪਰੋਖੇ ਕੀਤਾ ਆ। ਉਹਨਾਂ ਨੇ ਹੁਣ ਅਕਾਲੀ ਦਲ ਨੂੰ ਜਿਹੜਾ ਝਟਕਾ ਲੱਗਾ, ਢੀਂਡਸਾ ਪਰਿਵਾਰ ਨੇ ਅਕਾਲੀ ਪਾਰਟੀ ਦੇ ਜਿਹੜੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਨਾਲ ਤੁਰਨ ਦਾ ਨਾ ਤੁਰਨ ਦਾ ਉਹਨਾਂ ਨੇ ਫੈਸਲਾ ਲੈ ਲਿਆ ਵੀ ਅਸੀਂ ਤੁਰਨਾ ਨਹੀਂ। ਇਹ ਮੰਨਣਗੇ ਨਹੀਂ ਮੰਨਣਗੇ, ਸੁਖਬੀਰ ਬਾਦਲ ਗਿਆ ਉੱਥੇ, ਉਹਦੇ ਨਾਲ ਕੀ ਫਰਕ ਪੈਂਦਾ? ਚਲੋ ਭਾਵੇਂ ਮਿਲ ਵੀ ਜਾਂਦੀ ਇਹਨਾਂ ਨੂੰ, ਢੀਂਡਸਾ ਪਰਿਵਾਰ ਨੂੰ ਵੀ ਮਿਲ ਜਾਂਦੀ ਟਿਕਟ, ਤੇ ਜਿੱਤਣਾ ਤਾਂ ਉਹਨਾਂ ਫਿਰ ਵੀ ਹੈ ਨਹੀਂ ਸੀਗੀ। ਹਾਲਾਤ ਇਦਾਂ ਦੇ ਬਣੇ ਹੋਏ ਆ ਜੀ।
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੁਖਦੇਵ ਸਿੰਘ ਢੀਂਡਸੇ ਨੂੰ ਜੇ ਆਪਾਂ ਸੀਨੀਅਰਿਟੀ ਦੇ ਲਿਹਾਜ਼ ਨਾਲ ਦੇਖੀਏ ਤਾਂ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਉਹ ਦੂਜੇ ਨੰਬਰ ਦੇ ਲੀਡਰ ਮੰਨੇ ਗਏ ਹੈ। ਉਹਨਾਂ ਨੇ ਆਪਣੇ ਕੈਰੀਅਰ ਦੀ, ਜਿਹੜਾ ਪੋਲੀਟੀਕਲ ਕੈਰੀਅਰ ਹੈ, ਇਹਦੀ ਸ਼ੁਰੂਆਤ ਕੋਆਪਰੇਟਿਵ ਲਹਿਰ ਤੋਂ ਕੀਤੀ ਸੀ। ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਪਿੰਡਾਂ ਦੇ ਵਿੱਚ ਸੁਸਾਇਟੀਆਂ ਬਣਦੀਆਂ ਹੁੰਦੀਆਂ ਸੀ, ਮੇਰਾ ਖਿਆਲ ਹੈ ਵੀ ਇਹਨਾਂ ਨੇ ਮਿਲਕ ਪ੍ਰੋਡਿਊਸਰਸ ਕੋਆਪਰੇਟਿਵ ਸੁਸਾਇਟੀ ਤੋਂ ਆਪਣਾ ਸ਼ੁਰੂਆਤ ਕੀਤੀ ਸੀ। ਫਿਰ ਇਹ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੇ ਨੇੜੇ ਚਲੇ ਗਏ, ਇੰਡੀਪੈਂਡੈਂਟ ਚੋਣ ਜਿੱਤੇ, ਅਕਾਲੀ ਦਲ 'ਚ ਸ਼ਾਮਲ ਹੋਏ। ਔਰ ਫਿਰ ਇੱਕ ਸਟੇਜ ਇਹ ਆ ਗਈ ਸੀ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਜਿਹੜਾ ਇਹ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਬਹੁਤ ਤਕੜੇ ਤਕੜੇ ਲੀਡਰ ਪੈਦਾ ਹੋਏ ਹੈ। ਜੰਗੇ ਆਜ਼ਾਦੀ ਦੀ ਗੱਲ ਕਰ ਲਈਏ, ਪ੍ਰੋਗਰੈਸਿਵ ਮੂਵਮੈਂਟ ਦੀ ਗੱਲ ਕਰ ਲਈਏ, ਬਾਬਾ ਹੀਰਾ ਸਿੰਘ ਭੱਠਲ ਜਿਹੜੇ ਇਹਦੇ ਬੀਬੀ ਰਜਿੰਦਰ ਕੌਰ ਭੱਠਲ ਦੇ ਪਿਤਾ ਹੁੰਦੇ ਸੀ, ਬਹੁਤ ਲੰਬੀਆਂ ਉਹਨਾਂ ਨੇ ਜੇਲ੍ਹਾਂ ਵਗੈਰਾ ਕੱਟੀਆਂ, ਆਜ਼ਾਦੀ ਦੇ ਸੰਗਰਾਮ 'ਚ ਭਾਗ ਲਿਆ ਹੈ। ਇਸੇ ਤਰੀਕੇ ਹਰਦਿੱਤ ਸਿੰਘ ਭੱਠਲ ਹੋਰੀ, ਉਹ ਵੀ ਬਹੁਤ ਵੱਡੇ ਕਮਿਊਨਿਸਟ ਲੀਡਰ ਸੀ ਆਪਣੇ ਸਮੇਂ ਦੇ। ਇਧਰਲੇ ਪਾਸੇ ਜੇ ਆਪਾਂ ਕਮਿਊਨਿਸਟ ਆਪਣੀ ਤੁਹਾਡੀ ਅਕਾਲੀ ਲਹਿਰ ਦੇ ਵਿੱਚ ਦੇਖੀਏ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਕਰਮ ਭੂਮੀ ਵੀ ਇਹੀ ਇਲਾਕਾ ਸੀ। ਸਰਦਾਰ ਸੁਰਜੀਤ ਸਿੰਘ ਬਰਨਾਲਾ, ਉਹਨਾਂ ਨੇ ਗਲਤੀਆਂ ਵੀ ਕੀਤੀਆਂ, ਸਜ਼ਾਵਾਂ ਵੀ ਭੁਗਤੀਆਂ, ਆਪਣੀ ਥਾਂ ਤੇ ਹੈ। ਪਰ ਜੇ ਆਪਾਂ ਪੜ੍ਹੇ ਲਿਖੇ ਲੀਡਰ ਦੇ ਤੌਰ ਤੇ ਦੇਖੀਏ ਤਾਂ ਉਹਨਾਂ ਦਾ ਇੱਕ ਬੜਾ ਵੱਡਾ ਮੁਕਾਮ ਸੀ। ਮੇਰੇ ਧਿਆਨ ਦੇ ਵਿੱਚ ਆਉਂਦਾ 1977 ਦਾ ਟਾਈਮ। 1977 ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਐਮਰਜੈਂਸੀ ਦੇ ਖਿਲਾਫ ਜੇ ਕਿਸੇ ਨੇ ਲੜਾਈ ਲੜੀ ਸੀ ਤਾਂ ਉਹ ਅਕਾਲੀ ਦਲ ਨੇ ਲੜੀ ਸੀ। 25 ਜੂਨ 75 ਦੀ ਰਾਤ ਨੂੰ ਐਮਰਜੈਂਸੀ ਲੱਗਦੀ ਹੈ, ਸਾਰੇ ਵੱਡੇ ਵੱਡੇ ਲੀਡਰ ਗ੍ਰਿਫਤਾਰ ਕਰ ਲਏ ਸੀ ਦੂਜੀਆਂ ਪਾਰਟੀਆਂ ਦੇ। ਇੰਦਰਾ ਗਾਂਧੀ ਨੇ ਸਿੱਖਾਂ ਨੂੰ ਨਹੀਂ ਸੀ ਛੇੜਿਆ, ਅਕਾਲੀਆਂ ਨੂੰ ਨਹੀਂ ਸੀ ਛੇੜਿਆ। ਔਰ ਜੋ ਗੱਲਾਂ ਨਿਕਲ ਕੇ ਆ ਰਹੀਆਂ ਸੀ ਉਸ ਵੇਲੇ ਇੰਦਰਾ ਗਾਂਧੀ ਨੇ ਇਹ ਪੇਸ਼ਕਸ਼ ਕੀਤੀ ਸੀ ਸਿੱਖ ਭਾਈਚਾਰੇ ਦੇ ਲੀਡਰਾਂ ਨੂੰ ਕਿ ਤੁਸੀਂ ਤਾਮਿਲਨਾਡੂ ਦੇ ਪੈਟਰਨ ਤੇ ਇੱਕ ਆਪਣੀ ਪਾਲਿਸੀ ਬਣਾ ਲਓ, ਜਿਵੇਂ ਤਾਮਿਲਨਾਡੂ ਦੀਆਂ ਰੀਜਨਲ ਪਾਰਟੀਆਂ ਡੀਐਮਕੇ, ਅੰਨਾ ਡੀਐਮਕੇ ਹੈ, ਉਹ ਕੌਮੀ ਪਾਰਟੀਆਂ ਦੇ ਨਾਲ ਇੱਕ ਗੱਠਜੋੜ ਕਰਕੇ ਰੱਖਦੇ, ਇੱਕ ਉਸ ਧਿਰ ਨਾਲ ਹੋ ਜਾਂਦੇ ਤੇ ਇੱਕ ਉਸ ਧਿਰ ਨਾਲ ਹੋ ਜਾਂਦੀ ਹੈ।
ਆਪਣੇ ਸੂਬੇ ਦੇ ਹਿੱਤਾਂ ਨੂੰ ਉਹ ਤਰਜੀਹ ਦਿੰਦੇ ਆ, ਉਹ ਪਾਰਲੀਮੈਂਟ ਦਾ ਖਹਿੜਾ ਹੀ ਛੱਡ ਦਿੰਦੇ ਆ ਕਿ ਪਾਰਲੀਮੈਂਟ ਦੇ ਵਿੱਚ ਜਿਹੜੀ ਪਾਰਟੀ ਨਾਲ ਗੱਠਜੋੜ ਹੋਇਆ ਕੌਮੀ ਪੱਧਰ ਦੀ, ਤੁਸੀਂ ਜ਼ਿਆਦਾ ਸੀਟਾਂ ਲੈ ਲਓ, ਅਸੀਂ ਤੁਹਾਡੀ ਹਮਾਇਤ ਕਰਾਂਗੇ। ਜੇ ਸੀਟਾਂ ਜ਼ਿਆਦਾ ਵੀ ਨਹੀਂ ਲੈਣੀਆਂ ਤਾਂ ਅੱਖਾਂ ਮੀਚ ਕੇ ਅਸੀਂ ਤੁਹਾਡੇ ਨਾਲ ਰਵਾਂਗੇ, ਪਰ ਸਾਡੇ ਸੂਬੇ ਦਾ ਸਵਾਲ ਹੈ ਜਿਹੜਾ, ਸੂਬੇ ਦੇ ਵਿੱਚ ਸਾਨੂੰ ਤਰਜੀਹ ਦਿਓ। ਇੱਥੇ ਜਿਹੜਾ ਹੈਗਾ ਸਾਡੇ ਸੂਬੇ ਦੇ ਹਿੱਤਾਂ ਦੇ ਵਾਸਤੇ ਜੋ ਅਸੀਂ ਮੰਗਾਂਗੇ ਸਾਨੂੰ ਦੇਣਾ ਪੈਣਾ, ਤੇ ਉਹਨਾਂ ਨੇ ਹਾਸਲ ਕੀਤਾ ਹੈ। ਇਹੀ ਕਾਰਨ ਹੈ ਕਿ ਅੱਜ ਆਪਾਂ ਤਾਮਿਲਨਾਡੂ ਵਾਲੇ ਪਾਸੇ ਦੇਖਦੇ ਹਾਂ, ਪੰਜਾਬ ਜਿਹੜਾ ਨੰਬਰ 1 ਤੇ ਹੁੰਦਾ ਸੀ, ਤਾਮਿਲਨਾਡੂ ਦੀ ਹਾਲਤ ਸਾਡੇ ਨਾਲੋਂ ਬਿਹਤਰ ਹੈ, ਕਿਉਂਕਿ ਉਹਨਾਂ ਦੇ ਲੀਡਰਾਂ ਦੇ ਵਿੱਚ ਦੂਰਅੰਦੇਸ਼ੀ ਸੀ। ਇੰਦਰਾ ਗਾਂਧੀ ਨੇ ਉਸ ਵੇਲੇ ਐਮਰਜੈਂਸੀ ਤੋਂ ਪਹਿਲਾਂ ਅਕਾਲੀ ਲੀਡਰਾਂ ਨੂੰ ਇਹ ਕਿਹਾ ਸੀ ਕਿ ਤੁਹਾਡੇ ਨਾਲ ਤਾਂ ਝਗੜਾ ਹੀ ਨਹੀਂ ਮੇਰਾ, ਝਗੜਾ ਤਾਂ ਜਿਹੜਾ ਹੈਗਾ ਮੁਰਾਰਜੀ ਦੇਸਾਈ ਹੋਰਾਂ ਨਾਲ ਹੈ, ਤੁਸੀਂ ਚੁੱਪ ਕਰਕੇ ਤੇ ਆਪਣਾ ਪੰਜਾਬ ਸੰਭਾਲੋ। ਲੇਕਿਨ ਕਿਉਂਕਿ ਅਕਾਲੀ ਦਲ ਦਾ ਕਰੈਕਟਰ ਡੈਮੋਕ੍ਰੈਟਿਕ ਹੈ, ਅਕਾਲੀ ਦਲ ਹਮੇਸ਼ਾ ਹੀ ਜਿਹੜਾ ਹੈਗਾ ਤਾਨਾਸ਼ਾਹੀ ਦੇ ਖਿਲਾਫ ਲੜਦਾ ਰਿਹਾ। ਇਹਦੀ ਜਿਹੜੀ ਉਤਪਤੀ ਹੈ, ਇਹਦੀ ਪੈਦਾਇਸ਼ ਹੈ, ਉਹ ਗੁਰਦੁਆਰਾ ਲਹਿਰ ਦੇ ਵਿੱਚੋਂ ਚੱਲੀ ਸੀ। ਇਸ ਕਰਕੇ ਉਸ ਵੇਲੇ ਦੀ ਲੀਡਰਸ਼ਿਪ ਨੇ ਕਿਹਾ ਵੀ ਨਹੀਂ, ਇਹ ਨਹੀਂ ਹੋ ਸਕਦਾ, ਅਸੀਂ ਤਾਂ ਆਪਣੇ ਗੁਰੂਆਂ ਦੇ ਦਿੱਤੇ ਹੋਏ ਸੰਦੇਸ਼ ਦੇ ਮੁਤਾਬਕ ਹੀ ਚੱਲਾਂਗੇ। ਇਹਨਾਂ ਨੇ ਮੋਰਚਾ ਲਾਤਾ। ਮੋਰਚਾ 19 ਮਹੀਨੇ ਉਹ ਐਮਰਜੈਂਸੀ ਰਹੀ, 19 ਮਹੀਨੇ ਮੋਰਚਾ ਚੱਲਦਾ ਰਿਹਾ, ਔਰ ਮੋਰਚੇ ਤੋਂ ਬਾਅਦ ਜਦੋਂ ਐਮਰਜੈਂਸੀ ਟੁੱਟੀ, ਮੋਰਚਾ ਖਤਮ ਹੋ ਗਿਆ, ਤਾਂ ਚੋਣਾਂ ਆ ਗਈਆਂ ਸੀ ਜੀ 1977 ਦੇ ਵਿੱਚ ਪਾਰਲੀਮੈਂਟ ਦੀਆਂ, ਤੇ ਉਸ ਵੇਲੇ ਸਾਰੇ ਹੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੋਣ ਮੈਦਾਨ ਦੇ ਵਿੱਚ ਜਿਹੜਾ ਹੈਗਾ ਉਹ ਉਤਾਰ ਦਿੱਤਾ ਸੀ ਪਾਰਟੀ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਫਰੀਦਕੋਟ ਤੋਂ ਚੋਣ ਲੜੇ ਸੀ। ਜਥੇਦਾਰ ਜਗਦੇਵ ਸਿੰਘ ਤਲਵੰਡੀ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਲੁਧਿਆਣਾ ਤੋਂ ਲੜੀ ਸੀ। ਟੌਹੜਾ ਸਾਹਿਬ ਨੇ ਪਟਿਆਲਾ ਤੋਂ ਲੜੀ ਸੀ, ਔਰ ਸੁਰਜੀਤ ਸਿੰਘ ਬਰਨਾਲਾ ਨੇ ਉਸ ਵੇਲੇ ਸੰਗਰੂਰ ਤੋਂ ਚੋਣ ਲੜੀ ਸੀ। ਤੇ ਫਿਰ ਆਪਾਂ ਨੂੰ ਪਤਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਖੇਤੀਬਾੜੀ ਮੰਤਰੀ ਬਣਾਤਾ ਸੀ। ਔਰ ਜੇ ਡਾਕਟਰ ਮਨੋਹਰ ਸਿੰਘ ਗਿੱਲ ਜਿਹੜੇ ਚੋਣ ਕਮਿਸ਼ਨਰ ਵੀ ਰਹੇ ਆ, ਭਾਰਤ ਦੇ ਬਹੁਤ ਉੱਚੇ ਮੁਕਾਮ ਦੇ ਉੱਤੇ ਉਸ ਕੇਂਦਰ ਦੇ ਵਿੱਚ ਵਜ਼ੀਰ ਵੀ ਰਹੇ ਹੈ, ਤੇ ਜਿਨ੍ਹਾਂ ਦਾ ਪਿਛੋਕੜ ਮਾਝੇ ਨਾਲ ਹੈ, ਉਹਨਾਂ ਦੇ ਪਿਤਾ ਕਰਨਲ ਪ੍ਰਤਾਪ ਸਿੰਘ ਗਿੱਲ, ਉਹ ਵੀ ਆਪਣੇ ਵੇਲੇ ਦੇ ਇੱਕ ਵੱਡੇ ਅਕਾਲੀ ਲੀਡਰ ਹੁੰਦੇ ਸੀ। ਉਹਨਾਂ ਦੇ ਬਕੌਲ ਜੇ ਆਪਾਂ ਦੇਖੀਏ, ਮੈਂ ਉਹਨਾਂ ਦੀ ਇੱਕ ਇੰਟਰਵਿਊ ਸੁਣੀ ਸੀ, ਉਹ ਕਹਿੰਦੇ ਜਦੋਂ ਬਾਦਲ ਸਾਹਿਬ ਦਿੱਲੀ ਚਲੇ ਗਏ ਤੇ ਦਿੱਲੀ ਜਾ ਕੇ ਦੱਖਣੀ ਭਾਰਤ ਦੇ ਜਿਹੜੇ IAS ਅਫਸਰਾਂ ਦੇ ਨਾਲ ਵਾਹ ਪਿਆ, ਉਹਨਾਂ ਦੀ ਅੰਗਰੇਜ਼ੀ ਤੇ ਸਾਡੀ ਅੰਗਰੇਜ਼ੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ, ਤੇ ਬਾਦਲ ਸਾਹਿਬ ਦੀ ਪੋਜੀਸ਼ਨ ਜਿਹੜੀ ਹੈਗੀ ਹੈ ਬਹੁਤ ਹੀ ਹਾਸੋਹੀਣੀ ਜਿਹੀ ਹੋ ਗਈ। ਕੁਝ ਸਮਾਂ ਤਾਂ ਇਹ ਰਹੇ, ਤੇ ਜਦੋਂ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਤੇ ਇਹਨਾਂ ਨੇ ਕਹਿਤਾ ਜੀ ਮੇਰੀ ਸਤਿ ਸ੍ਰੀ ਅਕਾਲ, ਮੈਂ ਤਾਂ ਪੰਜਾਬ ਜਾਣਾ ਤੇ ਆਪ ਸੰਭਾਲੋ, ਤੇ ਸੁਰਜੀਤ ਸਿੰਘ ਬਰਨਾਲਾ ਨੂੰ ਉਦੋਂ ਖੇਤੀਬਾੜੀ ਮੰਤਰੀ ਬਣਾਇਆ ਸੀ। ਫਿਰ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਕਿ ਸੁਰਜੀਤ ਸਿੰਘ ਬਰਨਾਲਾ ਕੌਮੀ ਸਿਆਸਤ ਦੇ ਵਿੱਚ ਆਏ, ਤੇ 1996 ਦੇ ਵਿੱਚ ਇੱਕ ਮੌਕਾ ਅਜਿਹਾ ਵੀ ਆ ਗਿਆ ਸੀ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਤੇ ਬਹੁਜਨ ਸਮਾਜ ਪਾਰਟੀ ਨੇ ਮਿਲ ਕੇ ਚੋਣਾਂ ਲੜੀਆਂ ਸੀ, ਚੰਗੀਆਂ ਸੀਟਾਂ ਹਾਸਲ ਕਰ ਲਈਆਂ ਸੀ।
ਔਰ ਕਿਸੇ ਵੀ ਪਾਰਟੀ ਕੋਲੇ ਸਪਸ਼ਟ ਬਹੁਮਤ ਨਹੀਂ ਸੀ ਆਇਆ। ਉਸ ਵੇਲੇ ਚੰਦੀ ਸਾਹਿਬ, ਜਿਹੜੀਆਂ ਰੀਜਨਲ ਪਾਰਟੀਆਂ ਸੀ, ਜਿਵੇਂ ਟੀਡੀਪੀ ਹੋ ਗਈ, ਡੀਐਮਕੇ ਵਗੈਰਾ ਹੋ ਗਈ, ਅਕਾਲੀ ਦਲ ਹੋ ਗਈ, ਤਨਾਸਬ ਇਹਨਾਂ ਦੇ ਕੋਲੇ ਆ ਗਿਆ ਸੀ। ਤਾਂ ਜਿਹੜੇ ਆਪਣੇ ਟੀਡੀਪੀ ਦੇ, ਤੇਲਗੂ ਦੇਸ਼ਮ ਪਾਰਟੀ ਦੇ ਲੀਡਰ ਸੀ ਚੰਦਰ ਬਾਬੂ ਨਾਇਡੂ, ਉਧਰੋਂ ਕਰੁਣਾਨਿਧੀ ਹੋਰੀ, ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਕੌਮੀ ਪਾਰਟੀਆਂ ਦੇ ਵੱਲ ਝਾਕਣ ਦੀ ਬਜਾਏ ਤੇ ਆਪਾਂ ਆਪਦੀ ਸਰਕਾਰ ਕਿਉਂ ਨਾ ਬਣਾ ਲਈਏ? ਰੀਜਨਲ ਪਾਰਟੀਆਂ ਸਾਰੀਆਂ ਸੂਬਿਆਂ ਵਾਲੀਆਂ ਇਕੱਠੀਆਂ ਹੋ ਜਾਓ, ਫੈਡਰਲ ਢਾਂਚੇ ਵਾਲੇ ਪਾਸੇ ਨੂੰ ਚੱਲੀਏ, ਆਪਾਂ ਤਾਕਤ ਆਪਣੇ ਹੱਥ ਲਓ, ਆਪਣੀ ਮਰਜ਼ੀ ਨਾਲ ਫੈਸਲੇ ਕਰਾਂਗੇ, ਆਪਾਂ ਇਹਨਾਂ ਦੇ ਮੂਹਰੇ ਹੱਥ ਕਿਉਂ ਅੱਡਦੇ, ਕਿਉਂ ਖੈਰ ਮੰਗਦੇ ਆ? ਔਰ ਫਿਰ ਆ ਗਿਆ ਸੀ ਕਿ ਪ੍ਰਾਈਮ ਮਿਨਿਸਟਰ ਕਿਹਨੂੰ ਬਣਾਇਆ ਜਾਵੇ, ਤੇ ਚੰਦੀ ਸਾਹਿਬ ਉਸ ਵੇਲੇ ਇਹ ਹੋ ਗਿਆ ਸੀ ਕਿ ਪ੍ਰਾਈਮ ਮਿਨਿਸਟਰ ਸੁਰਜੀਤ ਸਿੰਘ ਬਰਨਾਲਾ ਨੂੰ ਬਣਾ ਲਿਆ ਜਾਵੇ। ਪਰ ਇਹ ਪ੍ਰਕਾਸ਼ ਸਿੰਘ ਬਾਦਲ ਹੋਰੀ ਸੀ, ਇਹਨਾਂ ਨੇ ਕਿਹਾ ਜੀ ਨਹੀਂ, ਅਸੀਂ ਬਿਨਾਂ ਸ਼ਰਤ ਤੋਂ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਬੀਜੇਪੀ ਨੂੰ ਹਮਾਇਤ ਦਿੰਦੇ, ਤੇ ਇਹਨਾਂ ਨੇ ਬੀਜੇਪੀ ਨੂੰ ਹਮਾਇਤ ਦਿੱਤੀ ਸੀ, ਜਿਹੜੀ ਸਰਕਾਰ 13 ਦਿਨ ਚੱਲੀ ਸੀ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਉਸ ਵੇਲੇ ਸੁਰਜੀਤ ਸਿੰਘ ਬਰਨਾਲਾ ਵੱਡਾ ਲੀਡਰ ਹੁੰਦਾ ਸੀ, ਤੇ ਫਿਰ ਸੁਰਜੀਤ ਸਿੰਘ ਬਰਨਾਲੇ ਨੂੰ ਖਦੇੜਨ ਵਾਸਤੇ ਬਾਦਲ ਸਾਹਿਬ ਨੇ ਢੀਂਡਸਾ ਸਾਹਿਬ ਨੂੰ ਇਸਤੇਮਾਲ ਕੀਤਾ। ਸਾਰਾ ਜਿਹੜਾ ਬਾਦਲ ਜਿਹੜੇ ਜਿਹੜੇ ਵੱਡੇ ਵੱਡੇ ਲੀਡਰ ਸੀ, ਉਹਨਾਂ ਦੀ ਤੋੜ ਭੰਨ ਕਰਕੇ ਤੇ ਢੀਂਡਸਾ ਗਰੁੱਪ ਦੇ ਨਾਲ ਲਾਏ ਗਏ, ਜਿਨ੍ਹਾਂ ਦੇ ਵਿੱਚੋਂ ਸੰਤ ਬਲਵੀਰ ਸਿੰਘ ਘੁਣਸ ਲੈ ਲਓ, ਇਹ ਇਹੋ ਜਿਹੇ ਕਈ ਬੰਦੇ ਸੀ, ਗੁਰਬਚਨ ਸਿੰਘ ਬੱਚੀ ਜਿਹੜੇ ਬਿਜਲੀ ਬੋਰਡ ਚ ਹੁੰਦੇ ਸੀ, ਉਹਨਾਂ ਨੂੰ ਬਲਦੇਵ ਸਿੰਘ ਮਾਨ ਤਾਂ ਖੜਾ ਹੀ ਬਰਨਾਲਾ ਪਰਿਵਾਰ ਦੇ ਨਾਲ ਸੀ। ਅਲਟੀਮੇਟਲੀ ਕਰਦਿਆਂ ਕਰਾਉਂਦਿਆਂ ਸਾਰੇ ਇਹਨਾਂ ਨੂੰ ਇਕੱਠਿਆ ਕੁੱਠਿਆ ਕਰਕੇ ਇੱਕ ਪਾਸੇ ਕਰ ਲਏ ਤੇ ਬਰਨਾਲਾ ਪਰਿਵਾਰ ਬਿਲਕੁਲ ਨਖੇੜਤਾ ਸੀ। ਔਰ ਹਾਲਾਤ ਇਹ ਬਣ ਗਏ ਕਿ ਢੀਂਡਸਾ ਸਾਹਿਬ ਉਸ ਇਲਾਕੇ ਦੇ ਵੱਡੇ ਲੀਡਰ ਬਣ ਗਏ। ਜਦੋਂ ਅਕਾਲੀ ਦਲ ਦੀ ਹਾਲਤ ਮਾੜੀ ਹੋ ਗਈ ਤੇ ਢੀਂਡਸਾ ਸਾਹਿਬ ਨੇ ਕਿੰਤੂ ਪਰੰਤੂ ਕੀਤਾ ਕਿ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਠੀਕ ਤਰੀਕੇ ਨਾਲ ਅੱਗੇ ਨਹੀਂ ਵਧ ਰਿਹਾ, ਤੇ ਬਾਦਲ ਸਾਹਿਬ ਤੁਸੀਂ ਆਪ ਕਮਾਂਡ ਸੰਭਾਲੋ ਜਾਂ ਕਿਸੇ ਹੋਰ ਨੂੰ ਬਣਾਓ। ਇਹਦੇ ਤੇ ਰੱਫੜ ਪੈ ਗਿਆ ਤੇ ਉਹ ਅਕਾਲੀ ਦਲ ਤੋਂ ਬਾਹਰ ਆ ਗਏ ਸੀ। ਚੈਲੰਜ ਉਹਨਾਂ ਨੇ ਕੀਤਾ ਸੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ, ਬਾਹਰ ਰਹਿ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਤਾਲਮੇਲ ਵੀ ਬਿਠਾਇਆ, ਸਾਰਾ ਕੁਝ ਕੀਤਾ। ਅਖੀਰ ਭਾਰਤੀ ਜਨਤਾ ਪਾਰਟੀ ਜਿਹੜੀ ਤੁਹਾਨੂੰ ਪਤਾ ਵੀ ਇਹ ਜਿਹੜੀ ਪਾਰਟੀ ਨਾਲ ਲੱਗ ਜਾਂਦੀ ਹੈ, ਰੀਜਨਲ ਪਾਰਟੀਆਂ ਨੂੰ ਖਾਂਦੀ ਹੈ, ਇਹਨਾਂ ਨੇ ਕੋਈ ਬਹੁਤੀ ਤਵੱਜੋ ਨਾ ਦਿੱਤੀ। ਅਹਿਸਾਸ ਬਰਨਾਲਾ ਸਾਹਿਬ ਨੂੰ ਵੀ ਹੋ ਗਿਆ ਵੀ ਐਡੋਡੀ ਜੇ ਆਪਾਂ ਰਵਾਂਗੇ ਤਾਂ ਨੁਕਸਾਨ ਝੱਲਾਂਗੇ, ਤੇ ਕਿਉਂ ਨਾ ਏਕਾ ਕਰ ਲਿਆ ਜਾਵੇ। ਤੇ ਸੁਖਬੀਰ ਸਿੰਘ ਬਾਦਲ ਦੇ ਪਿਤਾ ਜੀ ਦੀ ਜਦੋਂ ਮੌਤ ਹੋਈ, ਉਦੋਂ ਢੀਂਡਸਾ ਸਾਹਿਬ ਵੀ ਗਏ। ਉੱਥੇ ਜਾ ਕੇ ਉਹ ਕੁਝ ਪੋਜ਼ਿਟਿਵ ਬੋਲੇ ਵੀ ਉਹਨਾਂ ਦੇ ਹੱਕ ਵਿੱਚ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿਆਣਾ ਤਾਂ ਹੋਇਆ ਪਹਿਲਾਂ ਨਾਲੋਂ, ਪਰ ਬਾਦਲ ਸਾਹਿਬ ਦੇ ਗੁਣ ਨਹੀਂ ਆਏ। ਤੇ ਇਹਨਾਂ ਦਿਨਾਂ ਦੇ ਵਿੱਚ ਫਿਰ ਸੁਖਬੀਰ ਸਿੰਘ ਨੇ ਬਾਦਲ ਸਾਹਿਬ ਵਾਲੇ ਗੁਣ ਦਿਖਾਤੇ ਕਿ ਜਿਵੇਂ ਬਾਦਲ ਸਾਹਿਬ ਜੱਫੀ ਪਾ ਕੇ ਬੰਦੇ ਨੂੰ ਮਾਂਜਾ ਲਾਉਂਦੇ ਹੁੰਦੇ ਸੀ, ਉਹਨਾਂ ਨੇ ਮਾਂਜਾ ਲਾਤਾ, ਉਹਨਾਂ ਨੂੰ ਸਰਪ੍ਰਸਤ ਵੀ ਬਣਾਤਾ ਬਾਦਲ ਸਾਹਿਬ ਦੀ ਥਾਂ ਦੇ ਉੱਤੇ। ਤੇ ਜਦੋਂ ਉੱਥੇ ਕੈਂਡੀਡੇਟ ਦਾ ਫੈਸਲਾ ਕਰਨਾ ਸੀ, ਬਾਦਲ ਪਰਿਵਾਰ ਨੂੰ ਪੁੱਛਿਆ ਹੀ ਨਹੀਂ, ਝੂੰਦਾ ਸਾਹਿਬ ਨੂੰ ਚੱਕ ਕੇ ਟਿਕਟ ਦੇਤੀ। ਹੁਣ ਹਾਲਾਤ ਕੀ ਬਣ ਗਏ ਤੁਸੀਂ ਇਹ ਦੇਖੋ ਕਿ ਜਿਹੜਾ ਢੀਂਡਸਾ ਪਰਿਵਾਰ ਤੇ ਬਰਨਾਲਾ ਪਰਿਵਾਰ ਇੱਕ ਦੂਜੇ ਦੇ ਵਿਰੋਧੀ ਸੀ, ਕੱਲ ਉਹ ਦੋਨੋਂ ਇੱਕੋ ਟੇਬਲ ਤੇ ਬੈਠੇ ਸੀ।
ਉੱਥੇ ਗਗਨਜੀਤ ਸਿੰਘ ਬਰਨਾਲਾ ਵੀ ਗਿਆ, ਉਹਦਾ ਬੇਟਾ ਉਹ ਨਾਲ ਲੈ ਕੇ ਗਿਆ, ਤੇ ਨਾਲ ਬਲਦੇਵ ਸਿੰਘ ਮਾਨ ਜਿਹੜਾ ਬਰਨਾਲਾ ਗਰੁੱਪ ਨੂੰ ਛੱਡ ਕੇ ਢੀਂਡਸਾ ਗਰੁੱਪ ਨਾਲ ਆ ਗਿਆ ਸੀ, ਉਹ ਵੀ ਗਏ। ਤੇ ਸਾਰੇ ਉੱਥੇ ਜਦੋਂ ਬੈਠ ਕੇ ਤੇ ਉਹਨਾਂ ਨੇ ਕਿਹਾ ਵੀ ਆਪਾਂ ਕੁਝ ਫੈਸਲਾ ਕਰਨਾ ਹੈ, ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਹੋ ਕੀ ਗਿਆ। ਔਰ ਉਹਨਾਂ ਨੇ ਫਿਰ ਦਵਾ ਦਵ ਜਿਹੜੇ ਹੈਗੇ ਭੱਜੇ, ਉਹਨਾਂ ਦੇ ਘਰ ਵੀ ਗਏ। ਅਜੇ ਤੱਕ ਇਹ ਖਬਰ ਨਿਕਲ ਕੇ ਨਹੀਂ ਆਈ ਉੱਥੇ ਕੀ ਗੱਲਬਾਤ ਹੋਈ ਹੈ ਲੇਕਿਨ ਪਤਾ ਇਹ ਲੱਗਿਆ ਕਿ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਕਾਲੀ ਦਲ ਤਾਂ ਨਾ ਛੱਡੀਏ ਆਪਾਂ, ਜੇ ਅਕਾਲੀ ਦਲ ਛੱਡਿਆ ਜਾਊਗਾ ਤਾਂ ਫਿਰ ਇਹ ਆਊਗਾ ਕਿ ਤਾਂ ਸੀਟ ਦੀ ਖਾਤਰ ਅਕਾਲੀ ਦਲ ਦੇ ਨਾਲ ਆਏ ਸੀ, ਇਹਨਾਂ ਦੇ ਅਸੂਲ ਨਿਯਮ ਕਿੱਥੇ ਗਏ?
ਜੀ,
ਵੈਸੇ ਨਿਯਮ ਤਾਂ ਮੈਂ ਢੀਂਡਸਾ ਸਾਹਿਬ ਦੇ ਜਾਂ ਅਸੂਲਾਂ ਦੀ ਗੱਲ ਕਰਾਂਗੇ, ਸਿਧਾਂਤ ਦੀ ਗੱਲ ਕਰਾਂਗੇ, ਉਹਨਾਂ ਦੇ ਰਹੇ ਹੀ ਨਹੀਂ, ਕਿਉਂਕਿ ਜਿਸ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਸੀ, ਉਸੇ ਸੁਖਬੀਰ ਸਿੰਘ ਬਾਦਲ ਦੀ ਅਧੀਨਗੀ ਮੰਨ ਕੇ ਤੇ ਦੁਬਾਰਾ ਫੇਰ ਉਹਨਾਂ ਨੇ ਆਪਣੇ ਦਲ ਦਾ ਰਲੇਵਾ ਕਰ ਲਿਆ ਸੀ, ਅਕਾਲੀ ਦਲ 'ਚ ਸਰੈਂਡਰ ਕਰਤਾ ਸੀ ਇੱਕ ਕਿਸਮ ਦਾ। ਸੋ ਹਾਲਾਤ ਤਾਂ ਉਹ ਪੈਦਾ ਹੋ ਗਏ ਸੀ, ਪਰ ਫੇਰ ਵੀ ਇਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਆਪਾਂ ਜਿਹੜੇ ਇਕਬਾਲ ਸਿੰਘ ਝੂੰਦਾ ਉਹਨਾਂ ਦੇ ਨਾਲ ਨਹੀਂ ਚੱਲਾਂਗੇ, ਘਰੇ ਬੈਠਾਂਗੇ ਆਪੋ ਆਪਣੇ। ਇਹ ਇੱਕ ਫੈਸਲਾ ਕੀਤਾ ਹੈ। ਹੁਣ ਸੁਖਬੀਰ ਸਿੰਘ ਬਾਦਲ ਜਿਹੜਾ ਇੰਨੇ ਦਿਨਾਂ ਬਾਅਦ ਉਹਨਾਂ ਕੋਲੇ ਗਿਆ, ਤੇ ਇੱਥੇ ਚੰਦੀ ਸਾਹਿਬ ਇਹੀ ਗੱਲ ਹੈ ਕਿ ਜੇ ਇਕਬਾਲ ਸਿੰਘ ਝੂੰਦਾ ਨੂੰ ਐਡਜਸਟ ਕਰਨਾ ਹੀ ਸੀ ਤੇ ਸੁਖਬੀਰ ਸਿੰਘ ਬਾਦਲ ਹੋਰੀ ਢੀਂਡਸਾ ਸਾਹਿਬ ਨਾਲ ਜਾਂ ਪਰਮਿੰਦਰ ਨਾਲ ਜਾ ਕੇ ਗੱਲ ਕਰ ਲੈਂਦੇ, ਤੇ ਮੇਰਾ ਖਿਆਲ ਹੈ ਕੋਈ ਸਾਂਝੀ ਰਾਏ ਨਿਕਲ ਆਉਂਦੀ, ਅੱਗਾ ਪਿੱਛਾ ਥੋੜਾ ਬਹੁਤਾ ਇੱਧਰ ਉੱਧਰ ਕਰ ਲੈਂਦੇ, ਕਨਵਿੰਸ ਕੀਤਾ ਜਾ ਸਕਦਾ ਸੀ, ਕੋਈ ਵੱਡੀ ਪੋਜੀਸ਼ਨ ਦਿੱਤੀ ਜਾ ਸਕਦੀ ਸੀ ਝੀਂਡਾ ਸਾਹਿਬ ਨੂੰ, ਜਾਂ ਕੋਈ ਵੱਡਾ ਅਹੁਦਾ ਦੇ ਦਿੱਤਾ ਜਾਂਦਾ, ਪਰਮਿੰਦਰ ਨੂੰ ਉੱਥੇ ਚੋਣ ਲੜਾ ਲਈਏ। 21 ਪੂਰਬੀ ਤੇ 31 ਚੁੱਲ੍ਹਿਆਂ ਵਾਲੀ ਹਾਲਤ ਹੈ, ਅਕਾਲੀ ਦਲ ਦੀ ਹਾਲਤ ਕਿੰਨੀ ਮਾੜੀ ਹੈ। ਔਰ ਲੀਡਰ ਆ ਜਿਹੜਾ ਅਕਾਲੀ ਦਲ ਦਾ, ਉਹਨੂੰ ਇਸ ਵੇਲੇ ਵੀ ਜਿਹੜੀ ਆਪਣੀ ਸੁਪਰਮੇਸੀ ਹੈ ਉਹ ਸਥਾਪਿਤ ਕਰਨ ਦੇ ਉੱਤੇ ਉਹਨੂੰ ਜ਼ਿਆਦਾ ਫਿਕਰ ਹੈ, ਉਹਨੂੰ ਅਕਾਲੀ ਦਲ ਦਾ ਫਿਕਰ ਨਹੀਂ। ਆਪਾਂ ਆਫ the record ਵੀ ਗੱਲ ਕਰਦੇ ਸੀ ਕਿ ਪੰਜਾਬ ਬਚ ਹੀ ਤਾਂ ਸਕਦਾ ਜੇ 13 ਦੀਆਂ 13 ਸੀਟਾਂ ਤੇ ਅਕਾਲੀ ਦਲ ਜਿੱਤ ਜੇ, ਫਿਰ ਵੀ ਅਕਾਲੀ ਦਲ ਉੱਥੇ ਜਾ ਕੇ ਕੋਈ ਫੈਸਲਾ ਕੁੰਨ ਰੋਲ ਅਦਾ ਨਹੀਂ ਕਰ ਸਕਦਾ। ਪੰਜਾਬ ਦੀ ਜਿਹੜੀ ਹੈਗੀ ਹੈ ਬੁੱਕਤ, ਉਹ ਇਸੇ ਗੱਲ ਦੇ ਵਿੱਚ ਹੀ ਹੈ ਕਿ ਜੇ ਪੰਜਾਬੀ ਇਕੱਠੇ ਹੋਣ, ਇੱਕ ਰੀਜਨਲ ਪਾਰਟੀ ਇਹਨਾਂ ਦੀ ਹੋਵੇ ਜਿਹੜੀ ਪੰਜਾਬ ਪ੍ਰਸਤ ਹੋਵੇ, ਜਿਹੜੀ ਕੇਂਦਰ ਦੇ ਸਾਹਮਣੇ ਹੱਥ ਨਾ ਅੱਡੇ, ਸਗੋਂ ਆਪਣੇ ਹੱਕ ਮੰਗੇ। ਜਿਵੇਂ ਕਿਸੇ ਜ਼ਮਾਨੇ ਦੇ ਵਿੱਚ ਆਪਾਂ ਚਾਬੀਆਂ ਦੇ ਮੋਰਚੇ ਦੀ ਗੱਲ ਕਰਦੇ ਹਾਂ, ਪੰਜਾਬੀ ਸੂਬੇ ਦੇ ਮੋਰਚੇ ਦੀ ਆਪਾਂ ਗੱਲ ਕਰਦੇ ਹਾਂ, ਐਮਰਜੈਂਸੀ ਦੇ ਮੋਰਚੇ ਦੀ ਗੱਲ ਕਰਦੇ ਹਾਂ, ਉਹ ਸਾਰਾ ਕੁਝ ਤਾਂ ਹੁੰਦਾ ਜੇ ਲੀਡਰਸ਼ਿਪ ਜਿਹੜੀ ਹੈਗੀ ਆ ਸਮਰਪਿਤ ਹੋਵੇ ਔਰ ਇੱਕ ਮਜ਼ਬੂਤ ਜਿਹੜਾ ਹੈਗਾ ਆਪਣਾ ਰੀਜਨਲ ਪਾਰਟੀ ਹੋਵੇ ਜਿਹਦੀ ਅਗਵਾਈ ਦੇ ਵਿੱਚ ਪੰਜਾਬ ਦੇ ਹੱਕਾਂ ਤੇ ਹਕੂਕਾਂ ਦੀ ਖਾਤਰ ਲੜਿਆ ਜਾਵੇ। ਸੀਟਾਂ ਨਾਲ ਨਹੀਂ ਕੁਝ ਬਣਦਾ, ਕਿਉਂਕਿ 543 ਬੰਦਿਆਂ ਦਾ ਜਿਹੜਾ ਹਾਊਸ ਹੈ ਉਹਦੇ ਵਿੱਚ ਜੇ 13 ਦੇ 13 ਇਕੱਠੇ ਹੋ ਜਾਣਗੇ, ਰੌਲਾ ਜ਼ਰੂਰ ਪਾ ਸਕਦੇ ਹੈ, ਹਾਸਲ ਨਹੀਂ ਓਨਾ ਚਿਰ ਕਰ ਸਕਦੇ। ਪੰਜਾਬ ਦੀ ਜਿਹੜੀ ਹੈਗੀ ਹੈ ਫਿਤਰਤ ਜਾਂ ਜਿਹੜੀ ਪੰਜਾਬ ਦੀ ਆਪਾਂ ਸਿਫਤ ਕਹਿ ਸਕਦੇ ਹਾਂ, ਉਹ ਹੈ ਕਿ ਜਦੋਂ ਪੰਜਾਬੀ ਇਕੱਠੇ ਹੁੰਦੇ ਆ ਤੇ ਇਹ ਕੋਈ ਜਦੋਜਹਿਦ ਕਰਦੇ ਆ, ਉਦੋਂ ਬਹੁਤ ਕੁਛ ਹੈ। ਮੈਂ ਤੁਹਾਡੇ ਨਾਲ ਇੱਕ ਬੜੀ ਅਜੀਬ ਗੱਲ ਕਰਦਾ ਕਿ ਨਵੀਂ ਪਾਰਟੀ ਪੈਦਾ ਹੋਈ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਨਹੀਂ ਭਾਰਤ 'ਚ ਹੀ ਪੈਦਾ ਹੋਈ ਹੈ, ਜਿਹਦਾ ਨਾਂ ਹੈਗਾ ਜਨ ਸੇਵਾ ਡਰਾਈਵਰ ਪਾਰਟੀ। ਇਹ ਗੁਜਰਾਤ ਤੋਂ ਸ਼ੁਰੂ ਹੋਈ ਸੀ। ਕੱਲ ਬਠਿੰਡੇ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਿਹਾ ਜੀ ਅਸੀਂ ਦੋ ਸਟੇਟਾਂ ਦੇ ਵਿੱਚ ਚੋਣਾਂ ਲੜ ਰਹੇ ਹਾਂ ਪਾਰਲੀਮੈਂਟ ਦੀਆਂ, ਇੱਕ ਗੁਜਰਾਤ ਦੇ ਵਿੱਚ ਤੇ ਇੱਕ ਪੰਜਾਬ 'ਚ।
ਸਾਡੇ ਪੱਤਰਕਾਰਾਂ ਨੇ ਸਵਾਲ ਕੀਤਾ ਉਹਨਾਂ ਨੂੰ ਵੀ ਤੁਸੀਂ ਪੰਜਾਬ 'ਚ ਕਿਉਂ ਚੋਣਾਂ ਲੜ ਰਹੇ ਹੋ? ਤਾਂ ਜਿਹੜਾ ਉਹ ਬੰਦਾ ਆਇਆ ਸੀ ਬਾਹਰੋਂ, ਉਹ ਹਿੰਦੀ ਬੋਲਦਾ ਸੀ, ਉਹ ਕਹਿੰਦਾ, "भाई, पंजाब में हम इसलिए लड़ रहे हैं कि पंजाब के लोग देश को अगुवाई देते हैं।" ਅਸੀਂ ਹੈਰਾਨ, ਅਸੀਂ ਕਿਹਾ ਵੀ ਸਾਡੇ ਲੋਕ ਅਗਵਾਈ ਕਿੱਥੋਂ ਦਿੰਦੇ ਆ? ਸਾਨੂੰ ਤਾਂ ਕੁੱਟੀ ਜਾਂਦੇ, ਅਸੀਂ ਕੁੱਟ ਖਾਂਦੇ ਹਾਂ। ਉਹ ਕਹਿੰਦਾ, "नहीं नहीं, आप देखिए, जंगे आजादी में देश की आजादी की जो लड़ाई थी, उसमें सबसे ज्यादा कुर्बानियां किसने दी? पंजाबियों ने दी, सरदारों ने दी।" ਠੀਕ ਹੈ ਜੀ। ਫਿਰ ਉਹਨੇ ਕਿਹਾ, ਕਿਸਾਨ ਅੰਦੋਲਨ ਦਾ ਜ਼ਿਕਰ ਛੇੜਿਆ ਕਿ ਕਿਸਾਨ ਅੰਦੋਲਨ ਆ ਜਿਹੜਾ ਸਫਲ ਹੋ ਹੀ ਨਹੀਂ ਸਕਦਾ ਸੀ ਜੇ ਪੰਜਾਬੀ ਸਰਦਾਰ ਨਾ ਹੁੰਦੇ, ਸਿੱਖ ਨਾ ਹੁੰਦੇ। ਇਸ ਕਰਕੇ ਅਸੀਂ ਪੰਜਾਬ ਨੂੰ ਤਰਜੀਹ ਦਿੰਦੇ ਹਾਂ ਕਿ ਇਹ ਇੱਕ ਇਨਕਲਾਬੀ ਇਲਾਕਾ ਹੈ। ਇਸ ਇਲਾਕੇ ਦੇ ਵਿੱਚ ਅਸੀਂ ਆਵਾਂਗੇ ਤੇ ਇੱਥੇ ਅਸੀਂ ਆਪਦੀ ਪਾਰਟੀ, ਚਲੋ ਉਹਨਾਂ ਦੀ ਪਾਰਟੀ ਦਾ ਕੁਝ ਬਣਦਾ ਨਹੀਂ ਬਣਦਾ, ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦਾ ਪ੍ਰਭਾਵ ਪੰਜਾਬ ਤੋਂ ਬਾਹਰਲੇ ਲੋਕਾਂ ਦੇ ਵਿੱਚ ਵੀ ਕਿਸ ਕਿਸਮ ਦਾ ਹੈ। ਪਰ ਪ੍ਰਭਾਵ ਇਸ ਕਰਕੇ ਜੇ ਅਸੀਂ ਇਕਮੁੱਠ ਹੋਵਾਂਗੇ, ਇਕਮੁੱਠ ਹੋਣ ਵਾਸਤੇ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਤੇ ਰੀਜਨਲ ਪਾਰਟੀ ਦੇ ਜੇ ਲੀਡਰ, ਵੈਸੇ ਇਹਨਾਂ ਨੇ ਰੀਜਨਲ ਪਾਰਟੀ ਤਾਂ ਰਹਿਣ ਨਹੀਂ ਦਿੱਤੀ, ਰੀਜਨਲ ਪਾਰਟੀ ਤਾਂ ਇਹਨਾਂ ਨੇ ਇੱਕ ਕਾਰਪੋਰੇਸ਼ਨ ਬਣਾਤੀ ਤੇ ਉਹਦਾ ਇੱਕ ਐਮਡੀ ਹੈ। ਹੁਣ ਉਹ ਪ੍ਰਧਾਨ ਵਾਲੀ ਤੇ ਜਿਹੜਾ ਸੀਗਾ ਪੰਚ ਪ੍ਰਧਾਨੀ ਕਲਚਰ ਤਾਂ ਖਤਮ ਹੀ ਹੋ ਗਿਆ। ਹੁਣ ਤਾਂ ਜਿਵੇਂ ਜਿਹੜੇ ਤੁਹਾਡੇ ਥੱਲੇ ਦੂਜੇ ਲੀਡਰ ਆ, ਉਹ ਤਾਂ ਇੱਕ ਕਰਿੰਦੇ ਬਣਾਏ ਹੋਏ ਹੈ ਕਿ ਕਰਿੰਦਿਆਂ ਨੂੰ ਜੋ ਹੁਕਮ ਦੇ ਦਿਆਂਗੇ ਉਹੀ ਕੁਝ ਕਰੂਗਾ। ਜੋ ਸੀਈਓ ਹੈ, ਐਮਡੀ ਹੈ, ਐਮਡੀ ਨੇ ਜੋ ਕੁਝ ਕਰਤਾ ਉਹੀ ਚੱਲਦਾ ਹੈ। ਸੋ ਮੇਰੇ ਖਿਆਲ ਮੁਤਾਬਕ ਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਚੰਦੀ ਸਾਹਿਬ, ਤੇ ਫਿਰ ਦਿੱਕਤਾਂ ਆਉਂਦੀਆਂ ਹੀ ਹੈ। ਆਮ ਤੌਰ ਦੇ ਉੱਤੇ ਹੁੰਦਾ ਹੈ ਕਿ ਜੇ ਵਕਤ ਸਿਰ ਸਿਆਣਾ ਲੀਡਰ ਹੋਵੇ, ਵਕਤ ਸਿਰ ਲੈ ਕੇ ਚੱਲ ਪਏ। ਮੇਰੇ ਖਿਆਲ ਮੁਤਾਬਕ ਜੇ ਆਪਾਂ ਦੇਖੀਏ, ਅਕਾਲੀ ਦਲ ਦੀ ਜੋ ਹਾਲਤ ਅੱਜ ਹੈ, ਇਹੋ ਜਿਹੀ ਤਾਂ ਕਦੇ ਵੀ ਨਹੀਂ ਹੋਈ ਸੀ। ਤੇ ਜੇ ਅਕਾਲੀ ਦਲ ਦੇ ਜਿਹੜੇ ਪ੍ਰਭੂ ਹੈ, ਜਿਹੜੇ ਅਕਾਲੀ ਦਲ ਦੇ ਕਰਤਾ ਧਰਤਾ, ਉਹ ਇਹਦੇ ਵਿੱਚੋਂ ਕੁਝ ਨਹੀਂ ਸਿੱਖਦੇ। ਅਜੇ ਵੀ ਅਲੱਗ-ਅਲੱਗ ਜਿਹੜੇ ਹੈਗੇ ਆ, ਉਹ ਆਪਦੀ ਡਫਲੀ ਵਜਾਉਂਦੇ ਆ, ਆਪਦੀ ਸੁਪਰਮੇਸੀ ਰੱਖਦੇ ਆ। ਵੈਸੇ ਜਿਹੜਾ ਪ੍ਰਧਾਨ ਹੁੰਦਾ, ਜਿਹੜਾ ਸੀਈਓ, ਐਮਡੀ ਹੈ, ਸਭ ਕੁਝ ਹੁੰਦਾ ਤਾਂ ਉਹੀ ਹੈ। ਤੇ ਇਹਨਾਂ ਦੇ ਵਿੱਚੋਂ ਜੇ ਇੱਕ ਸੀਟ ਉਹਨਾਂ ਨੂੰ ਦੇ ਵੀ ਦਿੰਦੇ, ਇੱਕ ਸੀਟ ਦੇ ਕੇ ਉਹਨਾਂ ਨੂੰ ਆਪਣੇ ਅਧੀਨਗੀ ਚ ਲੈਂਦੇ, ਉਹਦੇ ਨਾਲ ਫਰਕ ਵੀ ਕੀ ਪੈਂਦਾ ਸੀ? ਪਰ ਕਿਉਂਕਿ ਸਵਾਲ ਇਹ ਹੁੰਦਾ ਕਿ ਮੈਂ ਆਪਣੇ ਧੜੇ ਨੂੰ ਉੱਪਰ ਰੱਖਣਾ ਹੈ। ਜਦੋਂ ਤੁਸੀਂ ਪਾਰਟੀ ਦੇ ਹਿੱਤਾਂ ਤੋਂ ਧੜੇ ਨੂੰ ਤੇ ਪਰਿਵਾਰ ਦੇ ਹਿੱਤਾਂ ਨੂੰ ਤਰਜੀਹ ਦਿਓਗੇ ਤੇ ਹਾਲਾਤ ਉਹੀ ਹੁੰਦੇ ਜਿਹੜੇ ਹੁਣ ਇਸ ਵੇਲੇ ਅਕਾਲੀ ਦਲ ਦੇ ਹੈਗੇ। ਜੀ ਚੰਦੀ ਸਾਹਿਬ।